ਦੋਸਤੋ, ਕੱਲ੍ਹ ਵੀਡੀਓ ਪਾਈ ਸੀ ਆਪਾਂ, ਜਿਹੜੀ ਕਿ female dog ਸੀਗੀ ਹਨਾ, ਉਹਦੇ ਬੱਚੇ ਅੰਦਰ ਫਸੇ ਹੋਏ ਸੀਗੇ ਤੇ ਹੈਲਪ ਕੀਤੀ ਹਨਾ ਉਹ ਭੈਣ ਦੀ, noor bhen ਦੀ, ਰਣਜੀਤ ਪੰਨੂ ਹਨਾ ਬਾਈ ਨੇ 8000 ਦੀ ਹੈਲਪ ਕੀਤੀ ਉਹਨਾਂ ਨੇ, ਤੇ ਦੀਪਿਕਾ ਭੈਣ ਆਈ 2000 ਰੁਪਏ ਦੀ ਉਹਨਾਂ ਨੇ ਹੈਲਪ ਕੀਤੀ noor bhen ਦੀ। ਤੇ ਚਲੋ ਇਹਦੇ ਨਾਲ ਕੀ ਹੋਇਆ ਵੀ ਉਹ ਬੇਜ਼ਬਾਨ ਦੀ ਜਾਨ ਬਚ ਗਈ ਹਨਾ, ਉਹਦਾ ਆਪਰੇਸ਼ਨ ਹੋ ਗਿਆ। ਬਾਕੀ ਹੋਰ ਵੀ ਮੈਨੂੰ ਤਿੰਨ ਚਾਰ ਭਰਾਵਾਂ ਦੇ ਫੋਨ ਆਏ ਆ ਵੀ ਬਾਈ ਅਸੀਂ ਚਲੋ ਜਿੰਨੇ ਜੋਗੇ ਹੈਗੇ ਆ ਅਸੀਂ ਹੈਲਪ ਕੀਤੀ ਆ। ਤੇ ਬਾਈ ਉਹ ਡੌਗ ਠੀਕ ਆ, noor bhen ਦੇ ਕੋਲੇ ਆ ਹੁਣ, ਤੇ ਭੈਣ ਦਾ ਮੈਸੇਜ ਮੈਨੂੰ ਆ ਗਿਆ ਜੀ, ਤੇ ਉਹ ਭੈਣ ਦੇ ਕੋਲੇ ਆ। ਤੇ ਬਾਕੀ ਬਾਈ ਚਲੋ ਇਹ ਬੇਜ਼ਬਾਨਾਂ ਦੀ ਸੇਵਾ ਬਈ ਜ਼ਰੂਰ ਕਰਿਆ ਕਰੋ ਸਾਰੇ ਭੈਣ ਭਰਾ ਰਲ ਮਿਲ ਕੇ ਹਨਾ, ਜਿਹੜਾ ਕੋਈ ਨਹੀਂ ਕਰ ਸਕਦਾ ਇੱਕ ਜਣਾ, ਤੇ ਆਪਦੀ ਤਿਲ ਫੁੱਲ ਹਨਾ ਜਿੰਨੇ ਕੁ ਵੀ ਕੋਈ ਕਰ ਸਕਦਾ, ਤੇ ਸਾਰਿਆਂ ਦੀ ਸਹਾਇਤਾ ਸੇਵਾ ਨਾਲ ਤੇ ਉਹ ਬੇਜ਼ਬਾਨ ਦੀ ਜਾਨ ਬਚ ਗਈ ਬਈ। ਤੇ ਨਹੀਂ ਤਾਂ ਉਹ ਬੱਚੇ ਚਲੋ ਵੀ ਅੰਦਰ ਮਰ ਜਾਣੇ ਸੀਗੇ ਤੇ ਉਹ ਵਿਚਾਰੀ ਬੇਜ਼ਬਾਨ ਨੇ ਮਰ ਜਾਣਾ ਸੀ ਹਨਾ। ਤੇ ਚਲੋ ਬਹੁਤ ਬਹੁਤ ਧੰਨਵਾਦ ਸਾਰਿਆਂ ਭੈਣ ਭਰਾਵਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਵੀ ਹੈਲਪ ਕੀਤੀ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ। ਬਾਕੀ ਲਓ ਜੀ, ਆਹ ਲਿਆਂਦਾ ਆਪਾਂ ਜਰਮਨ ਸ਼ੈਫਰਡ, ਦੋ ਬੱਚੇ ਆ ਇਹ, ਤੇ ਵਿਚਾਰੇ ਬੜੇ ਮੁਸੀਬਤ ਸੀਗੇ। ਤੇ noor bhen ਨੇ ਫੋਨ ਕੀਤਾ ਜੀ ਆਪਾਂ ਨੂੰ ਮੋਗੇ, ਤੇ ਮੋਗਿਓਂ ਲਿਆਂਦੇ ਆ ਬਈ ਆਹ। ਤੇ ਵੇਖੋ ਤੁਸੀਂ ਕਿੰਨੇ ਪਿਆਰੇ ਬੱਚੇ, ਕਿੰਨੇ ਸੋਹਣੇ ਆ, ਪਰ ਹਾਲਾਤ ਇਹਨਾਂ ਦੇ ਨਾ ਬਹੁਤ ਮਾੜੇ ਹੋਏ ਪਏ ਆ। ਦੇਖੋ ਕੱਟਦੇ ਆ ਜੀ ਵਾਲ ਵੂਲ, ਹੁਣ ਜਵਾਕ ਆਏ ਆ ਸਕੂਲੋਂ, ਬਹਿ ਜਾਓ। ਤੇ ਜਵਾਕ ਹੁਣ ਆਏ ਆ ਸਕੂਲੋਂ, ਤੇ ਹੁਣ ਇਹਨਾਂ ਦੇ ਵਾਲ ਵੂਲ ਕੱਟਾਂਗੇ, ਨਵਾਉਣੇ ਇਹਨਾਂ ਨੂੰ। ਪਹਿਲਾਂ ਇਕੱਲੇ ਤੋਂ ਮੇਰੇ ਤੋਂ ਹਿਸਾਬ ਚ ਨਹੀਂ ਆਉਂਦਾ ਜੀ। ਇੱਕ ਇਹਨਾਂ ਦੇ ਪੰਜੇ ਪੈਰ ਬਹੁਤ ਤਿੱਖੇ ਨਹੁੰ, ਤੇ ਇਹ ਵੀ ਕਰਦੇ ਆ ਜੀ, ਇਹਨਾਂ ਦਾ ਵੀ ਕੱਟਦੇ ਇਹਨਾਂ ਨੂੰ, ਕਿਉਂਕਿ ਵੱਜਦੇ ਆ ਮੇਰੇ ਇਹਨਾਂ ਨੇ। ਜੋ ਇੱਥੇ ਲਾਉਂਦੇ ਨਾ ਪੈਰ, ਇੱਥੇ ਵੱਜ ਜਾਂਦੇ ਆ। ਤੇ ਬਾਕੀ ਸੇਵਾ ਕਰਦੇ ਆ ਜੀ ਆਪਾਂ ਬੇਜ਼ਬਾਨਾਂ ਦੀ, ਕੋਈ ਵੀ ਮੁਸੀਬਤ। ਡ੍ਰਿਪ ਬਈ ਲਾਉਣੀ ਪਊਗੀ, ਡਾਕਟਰ ਕਹਿੰਦਾ। ਬਸ, ਬਸ। ਤੇ ਮੈਨੂੰ ਵੀ ਐ ਵੀ ਚਲੋ ਅਮਾਨਤ ਹੈਗੀ ਹੈ ਨਾ ਭੈਣ ਦੀ, ਤੇ ਆਪਾਂ ਇਹਨੂੰ ਜਲਦੀ ਠੀਕ ਕਰਕੇ ਛੱਡ ਕੇ ਆਈਏ। ਤੇ ਇਹਦੇ ਬਈ ਪਸ ਪਈ ਹੋਈ ਸੀ, ਰੇਸ਼ਾ ਪੈ ਗਿਆ ਸੀ ਇਹਦੀ ਲੱਤ 'ਚ। ਤੇ ਉਹ ਚਲੋ ਭੈਣ ਕਹਿੰਦੀ ਬਈ ਤੁਸੀਂ ਲੈ ਜਾਓ, ਵੀ ਤੁਸੀਂ ਤਾਂ ਚਲੋ ਵੀ ਡਾਕਟਰ ਆਉਂਦਾ ਹੀ ਤੁਹਾਡੇ ਤਾਂ ਰੋਜ਼ਾਨਾ, ਵੀ ਚਲੋ ਇਹਦਾ ਇਲਾਜ ਹੋ ਜਾਊਗਾ। ਤੇ ਉਹ ਚਲੋ ਵਿਚਾਰੇ ਨੂੰ ਜਿੱਦੇ ਛੱਡ ਕੇ ਆਉਣਾ ਸੀਗਾ, ਤੇ ਉਦਣ ਬੁਖਾਰ ਚੜ੍ਹਨ ਲੱਗ ਗਿਆ। ਐ ਸਮਝ ਲਓ ਵੀ ਇੱਕ ਚੋਂ ਨਿਕਲਦੇ ਤੇ ਇੱਕ ਚ ਫਸ ਗਏ, ਇੱਕ ਚ ਨਿਕਲ ਗਏ, ਇੱਕ ਚ ਫਸ ਗਿਆ, ਗਾਂਹ ਦੀ ਗਾਂਹ ਬਸ ਤੁਰੀ ਜਾਂਦਾ ਕੰਮ। ਚਲੋ ਕੋਈ ਗੱਲ ਨਹੀਂ, ਬਾਕੀ ਸਪੋਰਟ ਕਰਿਆ ਕਰੋ, ਇਹ ਵੀਡੀਓ ਸ਼ੇਅਰ ਕਰ। ਪਿੱਛੇ ਪਿੱਛੇ ਲੈ, ਥੋੜਾ ਹੀ ਪਿਆ।
ਜਿਹੜਾ ਚਿਕਨ ਜਿਹਾ ਉਹਦੇ ਚ ਰੱਖ ਦਿੱਤਾ ਤੇ ਖਾ ਜਾਣਗੇ ਨਾ, ਦੋ ਦਿਨਾਂ ਦਾ ਹਨਾ।
ਫਰਿੱਜ ਵਾਲਾ ਹੈ ਨੀ ਗਾ।
ਲੱਗਿਆ ਨਹੀਂ, ਚਲ ਕੋਈ ਨਾ, ਆਪਾਂ।